ਮਤਲਬ ਸਹਿਮਤੀ ਦੇ ਨਾਲ।
ਇੱਥੇ ਦੁੱਖ ਦੀ ਘੜੀ 'ਚ ਬੈਠੇ ਸਾਰੇ ਹੀ ਪਰਿਵਾਰਕ ਮੈਂਬਰ, ਉਹਨਾਂ ਦੇ ਰਿਸ਼ਤੇਦਾਰ, ਮੋਹਤਬਰ ਪੁਰਸ਼ ਤੇ ਜਥੇਬੰਦੀ ਆਗੂ ਸਾਹਿਬਾਨ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਦੁੱਖ ਦੀ ਘੜੀ ਦੇ ਵਿੱਚ ਬੈਠੇ ਹਾਂ, ਤਾਂ ਧੁੱਪ, ਮੀਂਹ, ਝੱਖੜ, ਹਨੇਰੀ ਸਾਰੀਆਂ ਹਵਾਵਾਂ ਜਿਹੜੀਆਂ ਉਹ ਤੁਹਾਡੇ ਉੱਪਰ ਦੀ ਵਗੀਆਂ ਨੇ। ਤੁਸੀਂ ਸਾਡਾ ਬਹੁਤ ਸਾਥ ਦਿੱਤਾ ਹੈ, ਤਾਂ ਅਸੀਂ ਇਸ ਕੇਸ ਦੇ ਵਿੱਚ ਹੁਣ ਤੱਕ ਪੂਰੀ ਮਜ਼ਬੂਤੀ ਬਣਾਈ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਕੱਲੇ ਇਕੱਲੇ ਬੰਦੇ ਨੂੰ ਪਤਾ ਹੈ। ਮਤਲਬ ਜਿੰਨਾ ਸਖਤ ਹੁਣ ਚਾਹੀਦਾ ਸੀ, ਉਸ ਤੋਂ ਵੀ ਕਿਤੇ ਜ਼ਿਆਦਾ ਅਸੀਂ ਸਖਤੀ ਕੀਤੀ ਹੋਈ ਹੈ। ਤੇ ਉਹੀ ਗੱਲ ਜਿਹੜੀ ਪ੍ਰਧਾਨ ਜੀ ਨੇ ਕਹੀ ਹੈ ਕਿ ਥੋੜ੍ਹੀ ਜਿਹੀ ਸਾਨੂੰ ਖਰਾਬ ਕਰ ਗਈ। ਤਾਂ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਰੱਬ ਨੂੰ ਜਾਣ ਕੇ ਕਿ ਅਸੀਂ ਪਹਿਲਾਂ ਵੀ ਕੋਈ ਕਮੀ ਨਹੀਂ ਛੱਡੀ। ਜੇ ਤੁਸੀਂ ਕੋਈ ਇਸ ਚੀਜ਼ ਨੂੰ ਸਾਬਤ ਕਰਦੇ, ਕੋਈ ਬੰਦਾ ਬਾਹਰ ਦਾ ਵੀ, ਮੈਂ ਉਸ ਦਾ ਵੀ ਦੇਣਦਾਰ ਹਾਂ। ਮੈਂ ਮੇਰੀ ਸਾਰੀ ਟੀਮ ਦਾ, ਡੀਐਸਪੀ ਸਾਹਿਬ ਖੜੇ ਨੇ, ਸੀਆਈਏ ਇੰਚਾਰਜ ਖੜੇ ਨੇ, ਮੇਰਾ ਐਸਐਚਓ ਭਿੱਖੀ ਦੀ ਪੁਲਿਸ ਜਾਂ ਜਿਹੜੀ ਬਾਹਰੋਂ ਹੋਰ ਵੀ ਪੁਲਿਸ ਆਈ, ਹਰ ਬੰਦੇ ਨੇ ਤਨ ਮਨ ਨਾਲ ਕੰਮ ਕੀਤਾ। ਮੋਹਾਲੀ ਅਨੰਦਪੁਰ ਸਾਹਿਬ ਮੇਰੀ ਪਾਰਟੀ ਦੂਜੀ ਵਾਰ ਗਈ ਹੈ, ਮੋਹਾਲੀ ਤੀਜੀ ਵਾਰ ਗਈ ਹੈ। ਹੁਣ ਤੁਹਾਨੂੰ ਵੀ ਨਹੀਂ ਪਤਾ ਕਿ ਕਿੱਥੇ ਰਿਸ਼ਤੇਦਾਰੀ ਹੈ। ਇੱਕ ਸਾਵੇਂ ਬੰਦੇ ਦੇ 10 ਦੇ ਘਰਾਂ ਨੂੰ ਤਾਲੇ ਲੱਗੇ ਹੋਏ ਨੇ, ਇੰਨਾ ਅਸੀਂ ਸ਼ਿਕੰਜਾ ਟਾਈਟ ਕੀਤਾ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰਾਂ ਨੂੰ ਵੀ ਤਾਲੇ ਲੱਗੇ ਹੋਏ ਨੇ। ਅਸੀਂ ਜਿੰਨਾ ਪ੍ਰੈਸ਼ਰ ਬਣਾਇਆ ਹੋਇਆ ਪ੍ਰਧਾਨ ਜੀ, ਉਸ ਤੋਂ ਵੱਧ ਪ੍ਰੈਸ਼ਰ ਬਣਾ ਕੇ ਇਸ ਮਸਲੇ ਨੂੰ ਹੱਲ ਕਰਾਂਗੇ। ਔਰ ਜਿਹੜੇ ਸੰਬੰਧਿਤ ਬੰਦੇ ਨੇ ਇਹਦੇ ਵਿੱਚ ਗ੍ਰਿਫਤਾਰ ਕਰਨੇ ਬਾਕੀ ਨੇ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਉਹਨਾਂ ਨੂੰ ਬੜੀ ਜਲਦੀ ਗ੍ਰਿਫਤਾਰ ਕਰਕੇ ਕਾਨੂੰਨ ਦੇ ਸ਼ਿਕੰਜੇ 'ਚ ਸਲਾਖਾਂ ਦੇ ਪਿੱਛੇ ਭੇਜਾਂਗੇ। ਤੇ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਤੁਸੀਂ ਵੀ ਸਹਿਯੋਗ ਰੱਖੋ, ਆਪਾਂ ਸਾਰੇ ਰਲ ਕੇ ਇਸ ਕੇਸ ਨੂੰ ਹੱਲ ਕਰਾਂਗੇ।
ਆਏ ਸੀ ਪਿੰਡ ਬੱਪੀਆਣੇ ਪਿੰਡ ਦਾ ਮਸਲਾ ਜਿਹੜਾ ਮਾਨਸਾ ਜ਼ਿਲ੍ਹੇ 'ਚ ਪੈਂਦਾ ਹੈ।
ਬਿਲਕੁਲ ਕਿਸੇ ਕਿਸਮ ਦੀ ਢਿੱਲ ਨਹੀਂ ਹੋਏਗੀ।
ਔਰ ਹਰਜੀਵਨ ਸਿੰਘ ਜਿਹਨੇ ਆਪਦੀ ਜੀਵਨ ਲੀਲਾ ਖਤਮ ਕੀਤੀ ਹੈ, ਉਹਦਾ ਆਪਦੇ ਲਾਣੇ ਵਾਣੇ ਦੇ ਵਿੱਚ ਹੀ ਜ਼ਮੀਨ ਦੀ ਮਿਣਤੀ ਨੂੰ ਲੈ ਕੇ ਵੱਟ ਪਾਉਣ ਦਾ ਮਸਲਾ ਸੀਗਾ।
ਧੰਨਵਾਦ।
ਔਰ ਪੰਚਾਇਤ ਹੈ ਜਿਹੜੀ, ਉਹ ਸਰਪੰਚ ਹੈ, ਉਹਦਾ ਪਿਛਲੇ ਸਮੇਂ ਦੇ ਵਿੱਚ ਚੋਣਾਂ ਵੇਲੇ ਹਰਜੀਵਨ ਸਿੰਘ ਨੇ ਸਾਥ ਨਹੀਂ ਦਿੱਤਾ, ਵੋਟ ਦੂਜੇ ਪਾਸੇ ਪਾਤੀ। ਉਹ ਮਨ ਦੇ ਵਿੱਚ ਰੰਜਿਸ਼ ਰੱਖਦਾ ਸੀਗਾ ਵੀ ਜੀਵਨ ਸਿੰਘ ਦੀ ਜਦੋਂ ਕੋਈ ਲੋੜ ਪਈ, ਮੌਕਾ ਪਿਆ, ਮੈਂ ਇਹਨੂੰ ਮਤਲਬ ਸਬਕ ਸਿਖਾਊਂਗਾ। ਉਸ ਨੀਤ ਨਾਲ ਉਹ ਪਿੰਡ ਦਾ ਸਰਪੰਚ ਮਤਲਬ ਚੱਲਦਾ ਰਿਹਾ। ਔਰ ਜਦੋਂ ਉਹ ਵੱਟ ਪਾਉਣ ਦੀ ਗੱਲ ਆਈ ਤਾਂ ਉਹਨੇ ਦੂਜੀ ਧਿਰ ਨੂੰ ਮਤਲਬ ਉਕਸਾ ਕੇ ਵੀ ਚਲੋ ਮੈਂ ਵੱਟ ਪਵਾਉਣਾ ਤੁਹਾਡੀ, ਇਸ ਗੱਲ ਨੂੰ ਲੈ ਕੇ ਉਹ ਵਗ ਗਿਆ ਖੇਤ। ਦੋ ਮੈਂਬਰ ਹੋਰ ਲੈ ਲਏ, ਉਸ ਬੰਦੇ ਹੋਰ ਲੈ ਲਏ ਔਰ ਵੱਟ ਪਾਉਣ ਚਲੇ ਗਏ। ਜਦੋਂ ਹਰਜੀਵਨ ਸਿੰਘ ਨੂੰ ਪਤਾ ਲੱਗਿਆ ਵੀ ਵੱਟ ਪਾਉਣ ਚਲੇ ਗਏ ਤਾਂ ਉਹਨੇ ਆਪਦੀ ਲੜਕੀ ਨੂੰ ਨਾਲ ਲਿਆ, ਆਪਦੀ ਪਤਨੀ ਨੂੰ ਨਾਲ ਲਿਆ, ਤਾਂ ਉਹ ਖੇਤ 'ਚ ਵਗ ਗਿਆ। ਉਹਨੇ ਰੋਕਣਾ ਚਾਹਿਆ ਵੀ ਸਾਡੀ ਬਿਨਾਂ ਸਹਿਮਤੀ ਤੋਂ ਨਿਸ਼ਾਨਦੇਹੀ ਕਰਾਈ ਹੈ, ਸਾਡੀ ਸਹਿਮਤੀ ਤੋਂ ਬਿਨਾਂ ਤੁਸੀਂ ਵੱਟ ਪਾ ਰਹੇ ਹੋ, ਘੱਟੋ ਘੱਟ ਸਾਨੂੰ ਦੱਸ ਤਾਂ ਦਿਓ। ਤਾਂ ਉਹ ਪੰਚਾਇਤ ਨੇ ਔਰ ਉਹਨਾਂ ਵਿਰੋਧੀ ਲੋਕਾਂ ਨੇ ਜਿਹੜੇ ਹਰਜੀਵਨ ਸਿੰਘ ਦੇ ਨਾਲ ਵੱਟ ਪਾਉਣ ਦੀ ਗੱਲ ਕਰਦੇ ਸੀ, ਭਾਵੇਂ ਉਹ ਪਰਿਵਾਰਕ ਹੀ ਸੀਗੇ, ਤਾਂ ਉਹ ਜੀ ਹਰਜੀਵਨ ਸਿੰਘ ਦੀ ਗੱਲ ਨਾ ਸੁਣੀ। ਜੋ ਰੋਕਣਾ ਚਾਹਿਆ ਤਾਂ ਮਤਲਬ ਉਹਦੇ ਨਾਲ ਉਹ ਟਕਰਾਓ ਚ ਆ ਗਏ। ਤਾਂ ਹਰਜੀਵਨ ਸਿੰਘ ਨੂੰ ਖਤਰਾ ਹੋ ਗਿਆ ਵੀ ਮੈਨੂੰ ਮਤਲਬ ਕਿਤੇ ਚੰਬੜ ਨਾ ਜਾਣ, ਮੇਰੇ ਸੱਟ ਫੇਟ ਨਾ ਮਾਰਨ, ਕਿਉਂਕਿ ਉਹ ਖਾਲੀ ਹੱਥ ਸੀ, ਉਹਨਾਂ ਕੋਲੇ ਮਾੜਾ ਮੋਟਾ ਕੋਈ ਕਹੀਆਂ ਕੱਪਾ ਹੈਗੇ ਸੀਗੀਆਂ। ਤਾਂ ਉਹ ਮਤਲਬ ਆਪਦੇ ਬਚਾਅ ਦਾ ਮਾਰਾ ਔਰ ਆਪਦੇ ਕੋਠੇ ਨੂੰ ਵਗ ਗਿਆ। ਕੋਠੇ ਨੂੰ ਵਗ ਗਿਆ। ਜਦੋਂ ਆਪਦੇ ਉਹਨੇ ਦੇਖੀ, ਆਪਦੀ ਬੇਇੱਜ਼ਤੀ ਹੁੰਦੀ ਦੇਖੀ, ਆਪਦੇ ਨਾਲ ਧੱਕਾ ਹੁੰਦਾ ਦੇਖਿਆ, ਤਾਂ ਫਿਰ ਗਰੀਬ ਬੰਦੇ ਕੋਲੇ ਕੀ ਹੁੰਦਾ, ਉਹ ਕੋਠੇ 'ਚ ਸਲਫਾਸ ਪਈ ਸੀਗੀ, ਜ਼ਹਿਰ ਪਈ ਸੀ, ਦਵਾਈ, ਜ਼ਹਿਰੀਲੀ ਦਵਾਈ ਸਪਰੇਅ, ਉਹ ਮਤਲਬ ਵਿਚਾਰਾ ਪੀ ਗਿਆ ਔਰ ਆਪਦਾ ਜਿਹੜਾ ਜੀਵਨ ਆ ਉਹ ਦਾਅ 'ਤੇ ਲਾ ਗਿਆ। ਔਰ ਪੁਲਿਸ ਪ੍ਰਸ਼ਾਸਨ ਨੇ ਭਾਵੇਂ ਪਰਚਾ ਤਾਂ ਦਰਜ ਕਰਤਾ ਸੀਗਾ ਮੌਕੇ 'ਤੇ ਹੀ ਸਾਰੇ ਬੰਦਿਆਂ 'ਤੇ, ਉਸ ਗੱਲ ਤੋਂ ਅਸੀਂ ਸ਼ਲਾਘਾ ਕਰਦੇ ਹਾਂ ਪ੍ਰਸ਼ਾਸਨ ਦੀ, ਪਰ ਫਿਰ ਵੀ ਜਿੰਨਾ ਚਿਰ ਪਰਚੇ ਪਾਏ ਨੂੰ ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਹਨਾਂ ਗੱਲ ਉਹ ਅਧੂਰੀ ਰਹਿ ਜਾਂਦੀ ਹੈ, ਰੜਕਦੀ ਰਹਿ ਜਾਂਦੀ ਹੈ। ਸੋ ਉਸ ਗੱਲ ਨੂੰ ਲੈ ਕੇ ਵੀ ਦੋਸ਼ੀਆਂ ਦੀ ਗ੍ਰਿਫਤਾਰੀ ਪਾਈ ਜਾਵੇ, ਇਸ ਗੱਲ ਨੂੰ ਲੈ ਕੇ ਅਸੀਂ ਪਰਸੋਂ ਤੋਂ ਲੈ ਕੇ ਉਹਦਾ ਜਿਹੜਾ ਸਰੀਰ ਹੈ, ਬਾਡੀ ਹੈ, ਉਹਨੂੰ ਲੈ ਕੇ ਥਾਣੇ 'ਚ ਆਏ ਸੀਗੇ। ਪਰ ਸਭ ਤੋਂ ਵੱਡੀ ਗੱਲ ਹੈ ਵੀ ਉਹਦਾ ਸਰੀਰ ਦੇ ਵਿੱਚ ਜ਼ਹਿਰ ਗਈ ਹੋਈ ਹੈ, ਉਹ ਜ਼ਹਿਰ ਸਰੀਰ ਦੇ ਵਾਸਤੇ ਘਾਤਕ ਹੈ, ਜਿਹਦੇ ਨਾਲ ਉਹਦਾ ਸਰੀਰ ਮਤਲਬ ਸੜ ਰਿਹਾ ਹੈਗਾ। ਇਸ ਗੱਲ ਨੂੰ ਲੈ ਕੇ ਅਸੀਂ ਅੱਜ ਪ੍ਰਸ਼ਾਸਨ ਦੇ ਨਾਲ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕੋਈ ਢਿੱਲ ਨਹੀਂ ਕਰਾਂਗੇ। ਡਿਪਟੀ ਸਾਹਿਬ ਨੇ ਰੱਬ ਦੀ ਸਹੁੰ ਖਾਧੀ ਹੈ ਔਰ ਵਿਸ਼ਵਾਸ ਨੂੰ ਲੈ ਕੇ ਅਸੀਂ ਜਿਹੜਾ ਇਹ ਪ੍ਰੋਗਰਾਮ ਸਮਾਪਤ ਕਰਦੇ ਹਾਂ। ਔਰ ਭਾਰਤ
6 ਮਹੀਨੇ ਦੇਣ ਤੋਂ। ਕੀ ਨਾਮ ਹੈ ਬਈ?
ਮੇਰਾ ਨਾਮ ਹਰਮਨਦੀਪ ਕੌਰ ਆ, ਸੁਪੁੱਤਰੀ ਹਰਜੀਵਨ ਸਿੰਘ।
ਹਾਂਜੀ, ਕੀ ਕੀ ਰੌਲਾ ਸੀਗਾ ਜਿਹੜਾ ਇਹ?
ਇਹ ਸਾਡਾ ਜ਼ਮੀਨ ਦਾ ਰੌਲਾ ਸੀਗਾ ਜੀ, ਵਿੱਚ ਪੰਚਾਇਤ ਸ਼ਾਮਲ ਸੀ ਅਤੇ ਸਾਡੇ ਸਕੇ ਸੰਬੰਧੀ ਸੀਗੇ। ਉਹ ਪਾਪਾ ਨਾਲ ਧੱਕਾ ਕਰ ਰਹੇ ਸੀਗੇ, ਵੱਟ ਪਾ ਰਹੇ ਸੀ ਜ਼ਮੀਨ 'ਚ ਧੱਕੇ ਨਾਲ, ਟਰੈਕਟਰ ਉਹਨਾਂ ਸਟਾਰਟ ਸੀਗਾ ਅਤੇ ਪਾਪਾ ਨੇ ਉਹਨਾਂ ਨੂੰ ਬੜਾ ਰੋਕਿਆ ਵੀ ਤੁਸੀਂ ਰੁਕ ਜਾਓ, ਵੀ ਵੱਟ ਨਾ ਪਾਓ, ਮੇਰਾ ਵਾਹਣ ਹੈ। ਉਹ ਰੁਕੇ ਨਹੀਂ ਅਤੇ ਉਹਨੂੰ ਪੂਰਾ ਮਜਬੂਰ ਕੀਤਾ ਅਤੇ ਇਸ ਗੁੱਸੇ 'ਚ ਆ ਕੇ ਡੈਡੀ ਜ਼ਹਿਰੀਲੀ ਦਵਾਈ ਪੀ ਗਏ। ਅਤੇ ਉਹਨਾਂ ਨੂੰ ਮੈਂ ਬਥੇਰਾ ਕਿਹਾ ਵੀ ਤੁਸੀਂ ਡੈਡੀ ਨੂੰ ਲੈ ਜਾਓ, ਡੈਡੀ ਬਚ ਜਾਣਗੇ। ਉਹਨਾਂ ਕੋਲ ਗੱਡੀ ਵੀ ਖੜ੍ਹੀ ਸੀਗੀ, ਥੋੜ੍ਹੀ ਕੁ ਦੂਰ 'ਤੇ ਖੜ੍ਹੇ ਸੀ, ਮਤਲਬ ਜੇ ਸ਼ਾਇਦ ਉਹ ਚੱਕ ਲੈਂਦੇ ਡੈਡੀ, ਉਹ ਸਾਡੇ ਵਿੱਚ ਹੁੰਦੇ, ਪਰ ਉਹਨਾਂ ਨੇ ਇੱਦਾਂ ਨਹੀਂ ਕੀਤਾ, ਉਹ ਤਾਂ ਮਜ਼ਾਕ ਉਡਾਈ ਗਏ ਦੂਰ ਖੜ੍ਹੇ। ਅਤੇ ਪਹਿਲਾਂ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਸੀ, ਪਰ ਅੱਜ ਉਹਨਾਂ ਨੇ 7 ਦਿਨਾਂ ਬਾਅਦ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਉਹਨਾਂ ਨੂੰ ਫੜਾਂਗੇ ਅਤੇ ਉਹਨਾਂ 'ਤੇ ਬਣਦੀ ਕਾਰਵਾਈ ਕਰਾਂਗੇ।
ਹੁਣ ਕਿੰਨੇ ਮੁਲਜ਼ਮ ਗ੍ਰਿਫਤਾਰ ਕੀਤੇ ਨੇ?
ਇਹਨਾਂ ਨੇ ਦੋ ਕੀਤੀ, ਇੱਕ ਮੈਂਬਰ ਸੀਗਾ, ਇੱਕ ਸਕੇ ਸੰਬੰਧੀ 'ਚ ਸੀਗਾ।
ਹਾਂ, ਤੁਹਾਡਾ ਕੋਈ ਧਰਨਾ ਵਗੈਰਾ ਸੀਗਾ?
ਹਾਂਜੀ, ਧਰਨਾ ਉਸ ਵਾਸਤੇ ਲਾਇਆ ਸੀ ਕਿਉਂਕਿ ਕੋਈ ਕਾਰਵਾਈ ਨਹੀਂ ਕਰ ਰਹੀ ਸੀ ਪੁਲਿਸ ਮੁਲਾਜ਼ਮ।
ਕਿੰਨੇ ਦਿਨਾਂ ਤੋਂ ਧਰਨਾ ਚੱਲ ਰਿਹਾ ਤੁਹਾਡਾ?
ਇਹ ਸਾਡਾ ਤੀਜਾ ਦਿਨ ਸੀ ਅੱਜ।